ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਦਾ ਆਪਣਾ ਪਰਸਨਲ ਤਾਂ ਨਾ ਕੋਈ ਉਹਨਾਂ ਦੀ ਈਗੋ ਹੈ, ਨਾ ਉਹਨਾਂ ਨੇ ਕੋਈ ਇਲੈਕਸ਼ਨ ਲੜਨਾ ਹੈ, ਹੈ ਨਾ। ਸਾਨੂੰ ਹੋ ਜੇ ਇੱਕ ਟਾਈਮ ਦੀ ਰੋਟੀ ਨਾ ਮਿਲੇ, ਸਾਨੂੰ ਮਰਨ ਹੋ ਜਾਂਦਾ। ਦਿਨ ਰਾਤ ਮਰਨ ਵਾਲਾ ਬੰਦਾ ਜਿਹੜਾ ਉਹਨੂੰ ਪੈਦਾ ਕਰਦਾ ਹੈ, ਉਹ ਰੁਲਦਾ ਫਿਰਦਾ।
ਖਨੌਰੀ ਬਾਰਡਰ ਦੀਆਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿਸ ਢੰਗ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਨੂੰ ਸਮਰਥਨ ਦੇ ਰਹੀਆਂ ਨੇ। ਅਗਰ ਅਸੀਂ ਰਾਜਨੀਤਿਕ ਹਸਤੀਆਂ ਦੀ ਗੱਲ ਕਰੀਏ, ਧਾਰਮਿਕ ਹਸਤੀਆਂ ਦੀ ਗੱਲ ਕਰੀਏ ਜਾਂ ਫਿਰ ਗਾਇਕਾਂ ਦੀ ਗੱਲ ਕਰੀਏ, Resham Singh Anmol ਇੱਥੇ ਪੁੱਜੇ ਨੇ, ਇਸ ਅੰਦੋਲਨ ਨੂੰ ਸਮਰਥਨ ਦੇ ਰਹੇ ਨੇ। ਔਰ ਜਦੋਂ ਸਿੰਘੂ ਬਾਰਡਰ ਵੀ ਮੋਰਚਾ ਲੱਗਿਆ ਸੀ ਤੇ ਉਸ ਸਮਾਂ ਵੀ ਗਾਇਕਾਂ ਦੇ ਵਿੱਚੋਂ Resham Singh Anmol ਜਿਹੜੇ ਨੇ ਸਭ ਤੋਂ ਪਹਿਲਾਂ ਪਹੁੰਚੇ ਸੀ ਔਰ ਉਹਨਾਂ ਨੇ ਸਮਰਥਨ ਦਿੱਤਾ ਸੀ ਉਸ ਅੰਦੋਲਨ ਨੂੰ। ਅ, ਅੱਜ ਰੇਸ਼ਮ ਜੀ ਤੁਸੀਂ ਇੱਥੇ ਆਏ ਹੋ, ਕੀ ਲੈ ਕੇ ਆਏ ਹੋ ਕਿਸਾਨਾਂ ਲਈ?
ਅ, ਮੈਂ ਚੜ੍ਹਦੀ ਕਲਾ ਦਾ ਸੰਦੇਸ਼ ਲੈ ਕੇ ਆਇਆ। ਵੈਸੇ ਇੱਥੇ ਆਲਰੇਡੀ ਬਹੁਤ ਕੁਝ ਮੈਨੂੰ ਵਧੀਆ ਦੇਖਣ ਨੂੰ ਲੱਗਿਆ, ਜਿਸ ਸਿਦਕ ਦੇ ਨਾਲ, ਸਿਰੜ ਦੇ ਨਾਲ ਸਾਡੇ ਯੋਧੇ ਬਾਪੂ ਡੱਲੇਵਾਲ ਜੀ ਬੈਠੇ ਹੋਏ ਨੇ। ਮੈਂ ਕਮਾਲ ਸੀਗੀ, ਮੈਂ ਉਹਨਾਂ ਨੂੰ ਮਿਲ ਕੇ ਆਇਆ ਕਿ ਸਾਨੂੰ ਹੋ ਜੇ ਇੱਕ ਟਾਈਮ ਦੀ ਰੋਟੀ ਨਾ ਮਿਲੇ, ਸਾਨੂੰ ਮਰਨ ਹੋ ਜਾਂਦਾ। ਬਾਈ ਦਿਨ ਹੋ ਗਏ ਉਹਨਾਂ ਨੂੰ, ਹੈ ਨਾ, ਬੁਢਾਪੇ ਦੀ ਉਮਰ ਦੇ ਵਿੱਚ, ਉੱਤੋਂ ਮਰੀਜ਼ ਵੀ ਨੇ ਉਹ, ਪਰ ਫਿਰ ਵੀ ਉਹਨਾਂ ਦੇ ਚਿਹਰੇ ਤੇ ਚੜ੍ਹਦੀ ਕਲਾ ਹੈ ਔਰ ਸਿਦਕ ਉਹਨਾਂ ਦਾ ਪੱਕਾ ਹੈ, ਕੋਈ ਨੈਗੇਟਿਵਿਟੀ ਨਹੀਂ। ਅ, ਬੜਾ ਵਧੀਆ ਫੀਲ ਹੋ ਰਿਹਾ। ਔਰ ਦੇਸ਼ ਦਾ ਜਿਹੜਾ ਕਿਸਾਨ ਹੈ, ਜੇ ਉਹਨੂੰ ਐਮ ਐਸ ਪੀ ਦਾ ਕਾਨੂੰਨ ਮਿਲਦਾ ਹੈ ਤਾਂ ਇੱਕ ਬਹੁਤ ਵੱਡੀ ਅਚੀਵਮੈਂਟ ਹੋਏਗੀ, ਕਿਉਂਕਿ ਸਾਨੂੰ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਵੀ ਲੋੜ ਹੈ ਇਸ ਟਾਈਮ। ਕਣਕ ਝੋਨੇ ਤੋਂ ਆਪਾਂ ਬਾਹਰ ਆਉਣਾ ਚਾਹੀਦਾ ਸਾਨੂੰ। ਉਹਦਾ ਸਭ ਤੋਂ ਵੱਡਾ ਜਿਹੜਾ ਬੇਸ ਹੈ ਉਹ ਐਮ ਐਸ ਪੀ ਦਾ ਕਾਨੂੰਨ ਬਣ ਸਕਦਾ। ਇਕੱਲਾ ਐਮ ਐਸ ਪੀ ਦਾ ਕਾਨੂੰਨ ਇੱਕ ਮੈਂ ਸਮਝਦਾ ਉਹ ਕਿਸਾਨਾਂ ਲਈ ਛੋਟੀ ਚੀਜ਼ ਹੈ। ਤੁਸੀਂ ਕਿਸੇ ਵੀ ਦੁਕਾਨ 'ਤੇ ਜਾਓ, ਹੁਣ ਤੁਹਾਡਾ ਇਹ ਮਾਈਕ ਹੀ ਹੈ, ਤੁਹਾਨੂੰ ਜਿੰਨੇ ਪੈਸੇ ਤੁਸੀਂ ਤੁਸੀਂ ਪੇ ਕੀਤੇ ਹੋਣੇ ਇਹਦੇ ਵੀ ਇੰਨੇ ਦਾ, ਚਾਹੇ ਤੁਸੀਂ ਐਮਾਜ਼ੋਨ ਤੋਂ ਮੰਗਾਓ, ਹੈ ਨਾ, ਉਹਦਾ ਵੀ ਰੇਟ ਹੈ, ਔਰ ਚਾਹੇ ਤੁਸੀਂ ਦਾਲ, ਸਾਬਣ, ਤੇਲ ਕੁਝ ਵੀ ਲੈਣ ਜਾਓ, ਹਰ ਇੱਕ ਚੀਜ਼ ਦਾ ਰੇਟ ਹੈ। ਸਿਰਫ ਕਿਸਾਨਾਂ ਦੀ ਫਸਲ ਹੈ ਜਿਹੜੀ ਕਦੀ ਕਦੇ ਮੋਇਸਚਰ ਘੱਟ ਹੈ, ਕਦੇ ਰੁਲਦੀ ਫਿਰਦੀ ਹੈ, ਕਦੇ ਤੁਹਾਡੇ ਆਲੂ ਪਤਲੇ ਨੇ, ਕਦੇ ਮੋਟੇ ਨੇ, ਹੈ ਨਾ, ਚਿਪਸ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੇ ਹੈ, ਟਮਾਟਰ ਰੁਲਦਾ ਫਿਰਦਾ ਹੈ ਤੇ ਟੋਮੈਟੋ ਕੈਚਅਪ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੀ ਹੈ, ਹੈ ਨਾ। ਤੇ ਵਿੱਚ ਵਾਲੇ ਬੰਦੇ ਆ ਜਿਹੜੇ ਫੈਕਟਰੀਆਂ ਵਾਲੇ, ਉਹ ਲੱਖਾਂ ਕਰੋੜਾਂ ਰੁਪਏ ਕਮਾ ਰਹੇ ਨੇ। ਦਿਨ ਰਾਤ ਮਰਨ ਵਾਲਾ ਬੰਦਾ ਜਿਹੜਾ ਉਹਨੂੰ ਪੈਦਾ ਕਰਦਾ ਹੈ, ਉਹ ਰੁਲਦਾ ਫਿਰਦਾ। ਪ੍ਰੋਬਲਮ ਇਹ ਹੈ ਕਿ ਐਮ ਐਸ ਪੀ ਦਾ ਲੀਗਲ ਗਰੰਟੀ ਦਾ ਕਾਨੂੰਨ ਤੇ ਦੂਜੀ ਸਵਾਮੀਨਾਥਨ ਦੇ ਹਿਸਾਬ ਨਾਲ, ਉਹਨੂੰ ਆਪਾਂ ਐਮ ਆਰ ਪੀ ਕਹਿ ਸਕਦੇ ਹਾਂ। ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਜੇ ਰੇਟ ਮਿਲੇਗਾ, ਉਹ ਐਮ ਆਰ ਪੀ ਹੋਏਗੀ, ਜਿਹਦੇ 'ਚ ਕਿਸਾਨ ਨੂੰ ਮੁਨਾਫਾ ਹੋਏਗਾ।
ਜੀ।
ਤਾਂ ਐਸੇ ਲਈ ਡੱਲੇਵਾਲ ਸਾਹਿਬ ਬੈਠੇ ਨੇ। ਉਹਨਾਂ ਦਾ ਆਪਣਾ ਪਰਸਨਲ ਤਾਂ ਨਾ ਕੋਈ ਉਹਨਾਂ ਦੀ ਈਗੋ ਹੈ, ਨਾ ਉਹਨਾਂ ਨੇ ਕੋਈ ਇਲੈਕਸ਼ਨ ਲੜਨਾ ਹੈ, ਹੈ ਨਾ? ਤਾਂ ਇਸ ਕਰਕੇ ਉਹਨਾਂ ਨੂੰ ਪਿਆਰ ਵੀ ਮਿਲ ਰਿਹਾ, ਸਪੋਰਟ ਵੀ ਮਿਲ ਰਹੀ ਹੈ।
ਗੱਲਬਾਤ ਕਰਕੇ ਆਏ ਹੋ ਉਹਨਾਂ ਦੇ ਨਾਲ, ਮਿਲ ਕੇ ਆਏ ਹੋ ਉਹਨਾਂ ਨੂੰ?
ਨਹੀਂ, ਗੱਲਬਾਤ ਕਰਨ ਦੇ ਹਾਲਾਤ 'ਚ ਹੈਗੇ ਨਹੀਂ ਉਹ। ਸਿਰਫ ਸਭ ਤੋਂ ਵਧੀਆ ਮੈਨੂੰ ਗੱਲ ਇਹੀ ਲੱਗੀ, ਇਸੇ ਧਰਤੀ ਤੇ ਦੋ ਮਹੀਨੇ ਪਹਿਲਾਂ ਉਹਨਾਂ ਨੇ ਮੈਨੂੰ ਸੱਦ ਕੇ ਓਨਰ ਕੀਤਾ ਸੀ। ਮੈਂ ਕੈਨੇਡਾ ਜਾ ਕੇ ਆਇਆ ਹੁਣੇ, ਤੇ ਇਹੀ ਜਗ੍ਹਾ ਬਿਲਕੁਲ ਸੇਮ ਜਿੱਥੇ ਆਪਾਂ ਖੜੇ ਹਾਂ, ਹੈ ਨਾ? ਉਹਨਾਂ ਨੂੰ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ, ਉਹਨਾਂ ਨੂੰ ਹਲਕੀ ਜਿਹੀ ਅੱਖਾਂ ਖੋਲੀਆਂ ਉਹਨਾਂ ਨੇ ਤੇ ਉਹਨਾਂ ਨੂੰ ਯਾਦ ਆ ਗਿਆ ਵੀ ਇਹ ਰੇਸ਼ਮ ਹੈ। ਸਿਰਫ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਤੇ ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ।
ਲਫ਼ਜ਼ਾਂ ਦੇ ਵਿੱਚ ਬਿਆਨ ਕਰ ਸਕਦੇ ਹੋ ਇਸ ਮੁਲਾਕਾਤ?
ਨਹੀਂ, ਕੋਈ ਲਫ਼ਜ਼ ਨਹੀਂ ਮੇਰੇ ਕੋਲ, ਸਿਰਫ ਫੀਲਿੰਗ ਹੀ ਹੈ।
ਕੋਈ ਲਫ਼ਜ਼,
ਤੇ ਮੈਂ ਹੀ ਮੈਂ ਦੱਸ ਵੀ ਨਹੀਂ ਸਕਦਾ ਮਤਲਬ ਉਹ ਕੀ ਫੀਲਿੰਗ ਸੀਗੀ ਜੋ ਉਹਨਾਂ ਨੇ ਮੈਨੂੰ, ਜਦੋਂ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਪਛਾਣਿਆ ਕਿ ਰੇਸ਼ਮ ਆ ਗਿਆ ਤੇ ਉਹਨਾਂ ਨੇ ਹੱਥ ਚੱਕ ਕੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਮੈਂ ਇਮੋਸ਼ਨਲ ਵੀ ਹੋ ਗਿਆ ਸੀ ਥੋੜ੍ਹੇ ਟਾਈਮ ਲਈ।
ਰੇਸ਼ਮ ਉਹ ਗਾਇਕ ਹੈ ਜਿਹੜਾ ਆਪਣੇ ਲਫ਼ਜ਼ਾਂ ਲਈ ਜਾਣਿਆ ਜਾਂਦਾ ਹੈ, ਖਾਸ ਕਰਕੇ ਕਿਸਾਨੀ ਅੰਦੋਲਨ ਦੇ ਵਿੱਚ, ਜਿਸ ਦੇ ਗਾਣਿਆਂ ਨੇ ਕਿਸਾਨੀ ਅੰਦੋਲਨ ਨੂੰ ਹੋਰ ਹੱਲਾਸ਼ੇਰੀ ਦਿੱਤੀ ਸੀ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੁਝ ਲੈ ਕੇ ਆਏ ਹੋ ਕਿਸਾਨਾਂ ਨੂੰ ਹੱਲਾਸ਼ੇਰੀ ਦੇਣ ਲਈ?
ਜੀ, ਬਿੰਦਰ ਮਾਨ ਜੀ, ਬੜੀ ਮਾਣਯੋਗ ਕਲਮ ਸਾਡੇ ਪੰਜਾਬ ਦੀ, ਉਹਨਾਂ ਨੇ ਕੁਛ ਲਾਈਨਾਂ ਲਿਖੀਆਂ ਨੇ ਤੇ ਮੈਂ ਉਹ ਤੁਹਾਡੇ ਰੂਬਰੂ ਕਰਦਾ। ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ, ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ।
ਬਿਲਕੁਲ, ਜੱਟ ਤੇ ਪਗੜੀ ਸਾਂਭ ਚੁੱਕੇ ਨੇ, ਜਾਗਦੀ ਜ਼ਮੀਰਾਂ ਵਾਲੇ ਜਾਗ ਚੁੱਕੇ ਨੇ, ਇੱਕ ਵਾਰ ਫਿਰ ਤੇ ਫਿਰ ਤੋਂ ਬਾਰਡਰਾਂ ਦੇ ਉੱਪਰ ਆ ਚੁੱਕੇ ਨੇ। ਲੇਕਿਨ ਲਗਾਤਾਰ ਜਦੋਂ ਦਿੱਲੀ ਵੱਲੋਂ ਕੂਚ ਕਰਦੇ ਨੇ, ਤਸ਼ੱਦਦ ਦਾ ਸਾਹਮਣਾ ਕਰਨਾ ਪੈਂਦਾ। ਪਹਿਲਾਂ ਵੀ ਆਹੀ ਤਸ਼ੱਦਦ ਝੇਲਣੀ ਪਈ ਸੀ ਸਿੰਘੂ ਬਾਰਡਰ ਤੇ, ਹਰਿਆਣਾ ਬਾਰਡਰਾਂ ਤੇ, ਅੱਜ ਫਿਰ ਉਹੀ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ। ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਦੀ ਨੀਤੀਆਂ ਨੂੰ? ਪਿਛਲੀ ਵਾਰ ਸਰਕਾਰਾਂ ਦੀ ਨੀਤੀਆਂ ਨੂੰ ਤੁਸੀਂ ਆਪਣੇ ਗਾਣਿਆਂ ਰਾਹੀਂ ਬਿਆਨ ਜ਼ਰੂਰ ਕੀਤਾ ਸੀ, ਲੇਕਿਨ ਇਸ ਵਾਰ ਦੀ ਜਿਹੜੀ ਨੀਤੀ ਹੈ, ਕਿਉਂਕਿ ਮੀਟਿੰਗਾਂ ਦਾ ਦੌਰ ਇੱਕ ਪਾਸੇ ਬਿਲਕੁਲ ਡੈਡਲੋਕ ਬਣਿਆ ਹੋਇਆ, ਨਾ ਤੇ ਮੀਟਿੰਗਾਂ ਹੋ ਰਹੀਆਂ ਨੇ, ਨਾ ਹੀ ਕੇਂਦਰ ਜਿਹੜਾ ਉਹ ਕਿਸੇ ਤਰ੍ਹਾਂ ਦੀ ਸਾਰ ਲੈਣ ਲਈ ਤਿਆਰ ਹੋ ਪਾ ਰਿਹਾ। ਕੀ ਕਹਿਣਾ ਚਾਹੋਗੇ ਇਸ ਨੀਤੀ ਨੂੰ ਲੈ ਕੇ?
ਐਕਚੁਅਲੀ ਆਪਾਂ ਸਾਰਿਆਂ ਨੇ ਜਾਬਤੇ ਦੇ ਵਿੱਚ ਰਹਿ ਕੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਹੈ ਨਾ, ਸਰਕਾਰਾਂ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਆਪਾਂ ਤਸ਼ੱਦਦ ਜੇ ਉਹ ਕਰਦੇ ਆਪਾਂ ਸਹਿਣਾ ਹੈ, ਕਿਉਂਕਿ ਪਿਛਲਾ ਅੰਦੋਲਨ ਵੀ ਆਪਾਂ ਤਾਂ ਹੀ ਜਿੱਤੇ ਸੀ। ਮੈਂ ਯੂਥ ਨੂੰ ਕਹਿਣਾ, ਕਿਸੇ ਨੂੰ ਆਪਾਂ ਨੇ ਗਾਲ ਨਹੀਂ ਦੇਣੀ, ਹੈ ਨਾ, ਤੇ ਕਿਸੇ ਨੂੰ ਮਾੜਾ ਨਹੀਂ ਕਹਿਣਾ। ਆਪਾਂ ਨੇ ਕੋਸ਼ਿਸ਼ ਕਰਨੀ ਹੈ ਸਾਡੇ ਆਗੂ ਜਿਹੜੇ ਕਹਿੰਦੇ ਆ ਉਹਨਾਂ ਦੇ ਹਿਸਾਬ ਨਾਲ ਚੱਲੋ ਔਰ ਜਾਬਤੇ ਦੇ ਵਿੱਚ ਰਹਿ ਕੇ। ਪਿਛਲਾ ਅੰਦੋਲਨ ਵੀ ਤਾਂ ਹੀ ਜਿੱਤੇ ਸੀ ਔਰ ਇਹ ਬਹੁਤ ਵੱਡੀ ਲੜਾਈ ਹੈ, ਲੜਾਈ ਕਾਰਪੋਰੇਟਸ ਦੇ ਨਾਲ ਹੈ ਸਾਡੇ। ਸਰਕਾਰਾਂ ਤਾਂ ਛੋਟਾ ਜਿਹਾ ਹਿੱਸਾ ਨੇ ਇਹਦਾ, ਤੇ ਸਾਡੀ ਲੜਾਈ ਕਾਰਪੋਰੇਟ ਸਿਸਟਮ ਦੇ ਨਾਲ ਹੈ। ਤੇ ਜਦੋਂ ਤੱਕ ਆਪਾਂ ਅਚੀਵ ਨਹੀਂ ਕਰਦੇ ਤੇ ਆਪਾਂ ਹੱਕ ਸੱਚ ਦੇ ਨਾਲ ਹਮੇਸ਼ਾ ਖੜ੍ਹੇ ਹਾਂ। ਤੇ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਡਟ ਕੇ ਸਪੋਰਟ ਕਰੋ।
ਜੀ, ਕਾਲੇ ਕਾਨੂੰਨਾਂ ਦੀ ਜਦੋਂ ਗੱਲ ਹੋਈ ਸੀ, ਜਦੋਂ ਦਿੱਲੀ ਜਿੱਤ ਕੇ ਆਏ ਸੀ, ਕਾਲੇ ਕਾਨੂੰਨਾਂ ਦੇ ਮਸਲਿਆਂ ਦੇ ਵਿੱਚ ਸਰਕਾਰ ਦੇ ਘੁੱਟਨੇ ਲਵਾ ਕੇ ਆਏ ਸੀ, ਗੋਡੇ ਟਿਕਵਾ ਕੇ ਆਏ ਸੀ, ਉਸ ਸਮਾਂ ਤੁਹਾਡਾ ਗਾਣਾ ਹਰ ਇੱਕ ਗੱਡੀ 'ਚ ਵੱਜਦਾ ਹੋਇਆ ਨਜ਼ਰ ਆਉਂਦਾ ਸੀ। ਹਰ ਟਰੈਕਟਰ ਦੇ ਉੱਪਰ ਦਿੱਲੀ ਤੋਂ ਲੈ ਕੇ ਹਰਿਆਣਾ ਦੀ ਸਰਹੱਦਾਂ ਤੱਕ, ਪੰਜਾਬ ਦੀ ਸਰਹੱਦਾਂ ਤੱਕ ਉਹ ਗਾਣਾ ਚੱਲਦਾ ਸੀ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਅੱਜ ਵੀ ਕੁਝ ਤਿਆਰ ਕੀਤਾ ਹੈ?
ਨਵਾਂ ਤਾਂ ਨਹੀਂ ਕੁਝ ਤਿਆਰ ਕੀਤਾ, ਇਹ ਤੁਹਾਨੂੰ ਮੈਂ ਸੁਣਾ ਤਾ ਡੱਲੇਵਾਲ ਸਾਹਿਬ ਵਾਲਾ, ਮੈਂ ਉਹ ਵਾਲਾ ਗਾਣਾ ਰਿਮਾਈਂਡ ਕਰਾ ਦੇਣਾ ਤੁਹਾਨੂੰ। ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਓ ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਬਿਲਕੁਲ
ਦੇਖੋ ਇਹਨਾਂ ਦੇ ਯਾਦ ਹੈ ਗਾਣਾ ਹੁਣ ਤੱਕ ਸਾਰਿਆਂ ਦੇ।
ਹੂੰ ਬਿਲਕੁਲ, ਸਾਰਿਆਂ ਨੂੰ ਯਾਦ ਹੈ, ਸਾਰੇ ਤਾਂ ਹੀ ਤੁਹਾਡੇ ਨਾਲ ਖੜੇ ਹੋਏ ਨੇ। ਉਸ ਸਮਾਂ ਤੇ ਕੇਂਦਰ ਨੂੰ ਵੀ ਆ ਗਾਣੇ ਜਿਹੜੇ ਨੇ ਯਾਦ ਹੋ ਗਏ ਸੀ। ਕੇਂਦਰ ਦੀ ਏਜੰਸੀਆਂ ਜਿਹੜੀਆਂ ਨੇ ਉਹ ਵੀ ਗਾਣੇ ਜਿਹੜੇ ਬਣਾਉਣ ਵਾਲੇ ਸਿੰਗਰ ਸੀ ਜਾਂ ਗਾਣ ਵਾਲੇ ਸਿੰਗਰ ਸੀ, ਉਹਨਾਂ ਨੂੰ ਨੋਟਿਸਾਂ ਭੇਜ ਨੋਟਿਸ ਭੇਜਦੀ ਹੋਈ ਨਜ਼ਰ ਆਉਂਦੀ ਸੀ। ਤੁਹਾਨੂੰ ਵੀ ਨੋਟਿਸ ਆਏ ਸੀ। ਹੁਣ ਤੁਸੀਂ ਮੁੜ ਤੋਂ ਇਸ ਅੰਦੋਲਨ ਦਾ ਹਿੱਸਾ ਬਣਨ ਇੱਥੇ ਆਏ ਹੋ, ਮੁੜ ਤੋਂ ਦਿੱਲੀ ਦੇ ਨਾਲ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ, ਹੁਣ ਕੀ ਕਹਿਣਾ ਚਾਹੋਗੇ?
ਉਹ ਵੀ ਸਾਰੇ ਹੀ ਆਪਣੇ ਆ ਇੱਥੇ, ਬੇਗਾਨਾ ਆਪਾਂ ਡੇਲੀ ਗੁਰਬਾਣੀ ਪੜ੍ਹਦੇ ਹਾਂ, ਹੈ ਨਾ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਹੈ ਨਾ।
ਜੀ
ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਹੈ ਨਾ, ਤੇ ਉਹਨਾਂ ਨਾਲ ਕੋਈ ਲੜਾਈ ਨਹੀਂ ਸਾਡੀ।
ਬਿਲਕੁਲ
ਲੜਾਈ ਤਾਂ ਕਾਰਪੋਰੇਟਸ ਦੇ ਨਾਲ ਹੈ, ਹੈ ਨਾ।
ਜੀ,
ਸਰਕਾਰਾਂ ਤਾਂ ਛੋਟਾ ਜਿਹਾ ਉਹਦਾ ਹਿੱਸਾ ਹੁੰਦੀਆਂ ਨੇ ਔਰ ਉਹ ਵੀ ਸਾਡੇ ਆਪਣੇ ਨੇ, ਸਾਡੇ ਸਿਲੈਕਟਡ ਆਨਰੇਬਲ ਪੀ ਐਮ ਨੇ। ਉਹ ਮੈਨੂੰ ਉਮੀਦ ਹੈ ਉਹਨਾਂ ਤੋਂ ਉਹ ਕਰ ਸਕਦੇ ਆ ਕੁਝ ਵੀ, ਹੈ ਨਾ। ਕਹਿੰਦੇ ਆ ਮੋਦੀ ਹੈ ਤਾਂ ਮੁਮਕਿਨ ਹੈ। ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਨੇ ਔਰ ਸਾਡਾ ਹੱਕ ਬਣਦਾ ਕਿ ਆਪਾਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹੱਥ ਜੋੜ ਕੇ ਉਹਨਾਂ ਤੋਂ ਹੱਕ ਮੰਗ ਸਕਦੇ ਹਾਂ ਔਰ ਉਹ ਦੇ ਵੀ ਸਕਦੇ ਆ।
ਮੁਮਕਿਨ ਹੈ ਐਮਐਸਪੀ ਗਰੰਟੀ ਕਾਨੂੰਨ ਮਿਲੂਗਾ?
ਕਿਉਂ ਨਹੀਂ ਹੈ, ਕੁਝ ਵੀ ਮੁਮਕਿਨ ਹੈਗਾ ਜੇ ਆਪਾਂ ਸਾਰੇ ਡਟੇ ਰਹੀਏ ਇੱਦਾਂ ਹੀ, ਹੋ ਸਕਦਾ ਔਰ ਇਹ ਵੱਡੀ ਅਚੀਵਮੈਂਟ ਹੋਊਗੀ।
ਚਲੋ ਚਲਦੇ ਚਲਦੇ ਤੁਹਾਡੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਆਪਣੀ ਗਾਇਕੀ ਰਾਹੀਂ ਕੁਝ ਕਹਿਣਾ ਚਾਹੋਗੇ?
ਗਾਇਕੀ ਤਾਂ ਮੈਂ ਅੱਜ ਕਿਸਾਨੀ ਅੰਦੋਲਨ 'ਤੇ ਹੀ ਗੱਲ ਕਰੂੰਗਾ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਤਾਂ ਨੈਗੇਟਿਵਿਟੀ ਨਹੀਂ ਫੈਲਾਉਣੀ ਕਿਸੇ ਨੇ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਸਾਡੀ ਨਾ ਕਿਸੇ ਪਾਰਟੀ ਨਾਲ ਲੜਾਈ ਹੈ, ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਨੇ। ਆਪਾਂ ਸਿਰਫ ਡੈਮੋਕ੍ਰੇਸੀ ਜਿੰਨਾ ਸਾਨੂੰ ਰਾਈਟ ਦਿੰਦੀ ਹੈ, ਜਾਬਤੇ 'ਚ ਰਹਿ ਕੇ ਪਿਆਰ ਸਤਿਕਾਰ ਨਾਲ, ਸਾ ਕਿਸੇ ਨੂੰ ਗਾਲ ਨਹੀਂ ਕੱਢਣੀ, ਸਾਰਿਆਂ ਨੂੰ ਲੰਗਰ ਛਕਾਓ, ਸਾਰਿਆਂ ਦਾ ਸਤਿਕਾਰ ਕਰੋ ਔਰ ਸਾਡੇ ਆਗੂਆਂ ਦੀ ਸੁਣੋ, ਸਾਡੇ ਆਗੂਆਂ ਨੂੰ ਸਪੋਰਟ ਕਰੋ, ਬਾਕੀ ਇਹ ਸਾਰੇ ਸਿਆਣੇ ਨੇ ਜੀ।
ਦੋ ਬੋਲ ਹੋਰ ਹੋ ਜਾਣ ਚਲਦੇ ਚਲਦੇ।
ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾਲ ਪੇਚਾ ਪੈ ਗਿਆ ਫੇਰ ਇੱਕ ਵਾਰੀ। ਐਮਐਸਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਜੀ, thank you, thank you.
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਬਿਲਕੁਲ, ਦੇਖੋ, ਸਿੱਧੇ ਤੌਰ ਤੇ ਮੁੜ ਤੋਂ ਐਮਐਸਪੀ ਯਾਦ ਕਰਾਉਣ ਲਈ, ਐਮਐਸਪੀ ਗਰੰਟੀ ਕਾਨੂੰਨ ਲੈਣ ਲਈ ਪੰਜਾਬੀ ਜਿਹੜੇ ਨੇ ਸਰਾਂ ਦੇ ਉੱਪਰ, ਸਰਹੱਦਾਂ ਦੇ ਉੱਪਰ ਡਟੇ ਹੋਏ ਨੇ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੀ ਮੰਗਾਂ ਨੂੰ ਲੈ ਕੇ ਕੇਂਦਰ ਜਿਹੜਾ ਕਦੋਂ ਇਹਨਾਂ ਨਾਲ ਰਾਬਤਾ ਕਾਇਮ ਕਰਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਖਨੌਰੀ ਬਾਰਡਰ।